ਹੈਰਾਨ ਹੋ ਜਾਣਾ ਦੇਖ ਕੇ ਵੀ ਤੁਹਾਨੂੰ ਹਵਾ ਦੇ ਵਿੱਚ ਟਮਾਟਰ ਉੱਗੇ ਹੋਏ ਦਿਖਾਵਾਂਗੇ। ਹਵਾ ਦੇ ਵਿੱਚ ਨੇ ਇਹ ਟਮਾਟਰ ਜਿਹੜੇ ਉੱਗੇ ਹੋਏ ਨੇ, ਬਿਨਾਂ ਕਿਸੇ ਮਿੱਟੀ ਤੋਂ, ਬਿਨਾਂ ਕਿਸੇ ਖਾਦ ਤੋਂ ਟਮਾਟਰ ਉੱਗੇ ਹੋਏ ਨੇ। ਘਰ ਦੇ ਵਿੱਚ ਵੀ ਤੁਸੀਂ ਇਸ ਦੇ ਤਰ੍ਹਾਂ ਨਾਲ ਹਵਾ ਦੇ ਵਿੱਚ ਟਮਾਟਰ ਉਗਾ ਸਕਦੇ ਹੋ।
ਸਰ, ਇਹ ਜਿਹੜੀ ਟੈਕਨੀਕ ਹੈਗੀ ਹਾਈਡਰੋਪੋਨਿਕ ਦੇ ਨਾਂ ਤੇ ਜਾਣੀ ਜਾਂਦੀ ਹੈ। ਜਿੱਦਾਂ ਆਮ ਰਿਵਾਇਤੀ ਢੰਗ ਨਾਲ ਕੋਈ ਵੀ ਚੀਜ਼ ਬੀਜਣੀ ਹੋਵੇ ਤਾਂ ਸਾਨੂੰ ਇੱਕ ਮੀਡੀਆ ਦੀ ਲੋੜ ਹੁੰਦੀ ਹੈ ਤੇ ਜ਼ਮੀਨ ਆਪਾਂ ਯੂਜ਼ ਕਰਦੇ ਹਾਂ। ਹਾਈਡਰੋਪੋਨਿਕ ਦੇ ਵਿੱਚ ਸਾਨੂੰ ਜ਼ਮੀਨ ਦੀ ਲੋੜ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਆਹ ਤੁਹਾਡੇ ਟੈਂਕ ਹੈਗਾ, ਟੈਂਕ ਦੇ ਵਿੱਚ ਪਾਣੀ ਪਿਆ ਹੋਇਆ ਹੈ। ਇਸ ਪਾਣੀ ਦੇ ਵਿੱਚ ਹੀ ਸਾਰੇ ਜਿਹੜੇ ਨਿਊਟ੍ਰੀਐਂਟਸ ਹੈਗੇ ਨੇ ਸਾਰੇ ਘੋਲੇ ਹੋਏ ਆ ਤੇ ਮਿੱਟੀ ਦੀ ਥਾਂ ਅਸੀਂ ਪਾਈਪਾਂ ਦੇ ਵਿੱਚੋਂ ਪਾਣੀ ਲੰਘਾ ਕੇ ਇਹਨੂੰ NFT nutrient film technique ਕਿਹਾ ਜਾਂਦਾ ਹੈ। ਹਾਈਡਰੋਪੋਨਿਕ ਦੀ ਇੱਕ ਬ੍ਰਾਂਚ ਹੈਗੀ ਹੈ। ਇਹਦੇ ਰਾਹੀਂ ਤੁਸੀਂ ਜਿੱਦਾਂ ਦੇਖ ਰਹੇ ਹੋ, ਤੁਸੀਂ ਚੈਰੀ ਟੋਮੈਟੋ ਲਗਾ ਸਕਦੇ ਹੋ, ਟਮਾਟਰ ਦੀ ਖੇਤੀ ਕਰ ਸਕਦੇ ਹੋ, ਕੌੜੀ ਮਿਰਚਾਂ ਦੀ ਖੇਤੀ ਕਰ ਸਕਦੇ ਹੋ, ਸ਼ਿਮਲਾ ਮਿਰਚਾਂ ਦੀ ਖੇਤੀ ਕਰ ਸਕਦੇ ਹੋ, ਆਪਾਂ ਬਰੋਕਲੀ ਦੀ ਖੇਤੀ ਕਰ ਸਕਦੇ ਹਾਂ, ਗੋਭੀ ਦੀ ਖੇਤੀ ਕਰ ਸਕਦੇ ਹਾਂ। ਇਸ ਪਾਈਪ ਦੇ ਅੰਦਰ ਪਾਣੀ ਦਾ ਫਲੋ ਚੱਲ ਰਿਹਾ ਹੁੰਦਾ, ਲਗਾਤਾਰ ਪਾਣੀ ਵਗ ਰਿਹਾ ਹੁੰਦਾ ਹੈ ਤੇ ਪਾਣੀ ਜਿਹੜਾ ਵਗ ਰਿਹਾ ਹੁੰਦਾ ਹੈ, ਆਹ ਜੜ੍ਹਾਂ ਦੇਖ ਸਕਦੇ ਹੋ ਤੁਸੀਂ, ਆਹ ਬੂਟੇ ਦੀ ਜੜ੍ਹਾਂ ਜਿਹੜੀਆਂ ਹੈਗੀਆਂ ਨੇ, ਆਹ ਪਾਣੀ ਸੋਖਦੀਆਂ ਹੁੰਦੀਆਂ ਨੇ। ਤੇ ਬੂਟਾ ਜਿਹੜਾ ਅਸੀਂ ਰੱਖਿਆ ਹੋਇਆ, ਤੁਸੀਂ ਪਾਣੀ ਦੇਖ ਸਕਦੇ ਹੋ। ਇਹ ਬੂਟੇ ਨੂੰ ਫਿਕਸ ਕਰਨ ਵਾਸਤੇ ਅਸੀਂ ਆਹ ਜਿਹੜੀ ਕਲੇ ਬਾਲ ਹੈ ਯੂਜ਼ ਕੀਤੀ ਹੋਈ ਹੈ। ਇਹਦੀ ਥਾਂ ਤੇ ਤੁਸੀਂ ਪਰਲਾਈਟ, ਵਰਮੀਕੁਲਾਈਟ, ਕੋਕੋਪੀਟ, ਕੋਈ ਵੀ ਦੂਸਰੀ ਚੀਜ਼ ਵੀ ਆਪਾਂ ਵਰਤੋਂ 'ਚ ਲਿਆ ਸਕਦੇ ਹਾਂ। ਇਹਦੇ ਵਿੱਚ ਤੁਸੀਂ ਦੇਖੋਗੇ ਆ 100 ਲੀਟਰ ਦਾ ਟੈਂਕ ਜਿਹੜਾ ਹੈਗਾ 140 ਬੂਟਿਆਂ ਵਾਸਤੇ 1.5 ਤੋਂ 2 ਹਫ਼ਤਾ ਚੱਲ ਜਾਂਦਾ। 100 ਲੀਟਰ ਪਾਣੀ, 100 ਲੀਟਰ ਪਾਣੀ ਦੇ ਵਿੱਚ ਅਸੀਂ 1 ਗ੍ਰਾਮ, 1 ਗ੍ਰਾਮ ਦਾ ਹਜ਼ਾਰਵਾਂ ਤੇ 1 ਗ੍ਰਾਮ ਦਾ ਸੌਵਾਂ ਹਿੱਸਾ ਜਿਹੜੇ ਦੂਸਰੇ ਜ਼ਰੂਰੀ ਤੱਤ ਹੁੰਦੇ ਨੇ ਉਹ ਅਸੀਂ ਪਾਏ ਹੁੰਦੇ ਨੇ, ਉਹ 2 ਹਫ਼ਤੇ 1.5 ਹਫ਼ਤੇ ਚੱਲ ਜਾਂਦੇ। ਇਹਦਾ ਮਤਲਬ ਹੈ ਨਾ ਸਿਰਫ ਅਸੀਂ ਪਾਣੀ ਬਚਾ ਰਹੇ ਹਾਂ, ਅਸੀਂ ਖਾਦ ਵੀ ਬਚਾ ਰਹੇ ਹਾਂ, ਜਿਹੜੀ ਸਭ ਤੋਂ ਮਹਿੰਗੀ ਪੈਂਦੀ ਹੈ।
Daily Public News ਤੋਂ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ ਕਿਸਾਨਾਂ ਲਈ, ਆਮ ਲੋਕਾਂ ਲਈ। ਅਸੀਂ ਅੱਜ Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆਏ ਹਾਂ। ਤੁਸੀਂ ਦੇਖਦੇ ਹੋ Punjab ਖੇਤੀਬਾੜੀ ਯੂਨੀਵਰਸਿਟੀ ਚੰਗੇ ਚੰਗੀਆਂ ਖੋਜਾਂ ਕਰਕੇ ਕਿਸਾਨਾਂ ਲਈ, ਆਮ ਲੋਕਾਂ ਲਈ ਦਿੰਦੇ ਆ। ਜਿਸ ਤਰ੍ਹਾਂ ਨਾਲ ਅੱਜ ਕੱਲ੍ਹ ਜਿਸ ਤਰ੍ਹਾਂ ਨਾਲ ਲਗਾਤਾਰ ਜਿਹੜੀ ਘਰਾਂ ਦੀ ਜਗ੍ਹਾ ਛੋਟੀ ਹੁੰਦੀ ਜਾ ਰਹੀ ਆ, ਜ਼ਮੀਨਾਂ ਘੱਟ ਪੈਂਦੀਆਂ ਜਾ ਰਹੀਆਂ ਨੇ, ਲੇਕਿਨ ਜਦੋਂ ਉਹ ਘੱਟ ਥਾਂ ਕਰਕੇ ਅਸੀਂ ਘਰਾਂ ਦੇ ਵਿੱਚ ਸਬਜ਼ੀਆਂ ਨਹੀਂ ਬੀਜ ਸਕਦੇ, ਇਹ ਸਾਨੂੰ ਘੱਟ ਜਗ੍ਹਾ ਹੁੰਦੀ ਹੈ। ਲੇਕਿਨ ਪਰ ਤੁਸੀਂ ਹੈਰਾਨ ਹੋ ਜਾਣਾ ਦੇਖ ਕੇ ਵੀ ਤੁਹਾਨੂੰ ਹਵਾ ਦੇ ਵਿੱਚ ਟਮਾਟਰ ਉੱਗੇ ਹੋਏ ਦਿਖਾਵਾਂਗੇ। ਹਵਾ ਦੇ ਵਿੱਚ ਨੇ ਇਹ ਟਮਾਟਰ ਜਿਹੜੇ ਉੱਗੇ ਹੋਏ ਨੇ, ਬਿਨਾਂ ਕਿਸੇ ਮਿੱਟੀ ਤੋਂ, ਬਿਨਾਂ ਕਿਸੇ ਖਾਦ ਤੋਂ ਟਮਾਟਰ ਉੱਗੇ ਹੋਏ ਨੇ। ਘਰ ਦੇ ਵਿੱਚ ਵੀ ਤੁਸੀਂ ਇਸ ਦੇ ਤਰ੍ਹਾਂ ਨਾਲ ਹਵਾ ਦੇ ਵਿੱਚ ਟਮਾਟਰ ਉਗਾ ਸਕਦੇ ਹੋ। ਬੜਾ ਵਧੀਆ ਟੈਕਨੀਕ ਆ। ਜਿਸ ਤਰ੍ਹਾਂ ਨਾਲ ਪਾਈਪ ਨੇ, ਪਾਈਪ ਪਾਇਆ ਹੋਇਆ, ਪਾਈਪ ਦੇ ਵਿੱਚ ਸਿਰਫ ਕੱਪ ਰੱਖੇ ਹੋਏ ਨੇ, ਉਹਦੇ ਵਿੱਚ ਜਿਹੜਾ ਇਹਨਾਂ ਨੂੰ ਬੀਜਿਆ ਹੋਇਆ ਟਮਾਟਰ ਨਹੀਂ, ਹੋਰ ਵੀ ਕਈ ਚੀਜ਼ਾਂ ਤੁਸੀਂ ਉਗਾ ਸਕਦੇ ਹੋ। ਸਾਡੇ ਨਾਲ ਡਾਕਟਰ ਨਿਲੇਸ਼ ਨੇ, ਡਾਕਟਰ ਨਿਲੇਸ਼ ਨਾਲ ਗੱਲ ਕਰਾਂਗੇ ਕਿਹੜੀ ਟੈਕਨੀਕ ਆ, ਕਿਸ ਤਰ੍ਹਾਂ ਨਾਲ ਸੌਖੇ ਢੰਗ ਨਾਲ ਇਹ ਕਹਿੰਦੇ ਨੇ ਆਪਣੇ ਬੈੱਡਰੂਮ 'ਚ ਵੀ ਉਗਾ ਸਕਦੇ ਹੋ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਸਵਾਗਤ ਹੈ। ਕੀ ਖਾਸ ਟੈਕਨੀਕ ਹੈਗੀ ਉਹਦੇ ਬਾਰੇ ਦੱਸੋ ਸਾਨੂੰ।
ਸਰ, ਇਹ ਜਿਹੜੀ ਟੈਕਨੀਕ ਹੈਗੀ ਹਾਈਡਰੋਪੋਨਿਕ ਦੇ ਨਾਂ ਤੇ ਜਾਣੀ ਜਾਂਦੀ ਹੈ। ਜਿੱਦਾਂ ਆਮ ਰਿਵਾਇਤੀ ਢੰਗ ਨਾਲ ਕੋਈ ਵੀ ਚੀਜ਼ ਬੀਜਣੀ ਹੋਵੇ ਤਾਂ ਸਾਨੂੰ ਇੱਕ ਮੀਡੀਆ ਦੀ ਲੋੜ ਹੁੰਦੀ ਹੈ ਤੇ ਜ਼ਮੀਨ ਆਪਾਂ ਯੂਜ਼ ਕਰਦੇ ਹਾਂ। ਹਾਈਡਰੋਪੋਨਿਕ ਦੇ ਵਿੱਚ ਸਾਨੂੰ ਜ਼ਮੀਨ ਦੀ ਲੋੜ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਆਹ ਤੁਹਾਡੇ ਟੈਂਕ ਹੈਗਾ, ਟੈਂਕ ਦੇ ਵਿੱਚ ਪਾਣੀ ਪਿਆ ਹੋਇਆ ਹੈ। ਇਸ ਪਾਣੀ ਦੇ ਵਿੱਚ ਹੀ ਸਾਰੇ ਜਿਹੜੇ ਨਿਊਟਰੀਐਂਟਸ ਹੈਗੇ ਨੇ ਸਾਰੇ ਘੋਲੇ ਹੋਏ ਆ ਤੇ ਮਿੱਟੀ ਦੀ ਥਾਂ ਅਸੀਂ ਪਾਈਪਾਂ ਦੇ ਵਿੱਚੋਂ ਪਾਣੀ ਲੰਘਾ ਕੇ, ਇਹਨੂੰ NFT nutrient film technique ਕਿਹਾ ਜਾਂਦਾ ਹੈ। ਹਾਈਡਰੋਪੋਨਿਕ ਦੀ ਇੱਕ ਬ੍ਰਾਂਚ ਹੈਗੀ ਹੈ। ਇਹਦੇ ਰਾਹੀਂ ਤੁਸੀਂ ਜਿੱਦਾਂ ਦੇਖ ਰਹੇ ਹੋ, ਤੁਸੀਂ ਚੈਰੀ ਟੋਮੈਟੋ ਲਗਾ ਸਕਦੇ ਹੋ, ਟਮਾਟਰ ਦੀ ਖੇਤੀ ਕਰ ਸਕਦੇ ਹੋ, ਕੌੜੀ ਮਿਰਚਾਂ ਦੀ ਖੇਤੀ ਕਰ ਸਕਦੇ ਹੋ, ਸ਼ਿਮਲਾ ਮਿਰਚਾਂ ਦੀ ਖੇਤੀ ਕਰ ਸਕਦੇ ਹੋ, ਆਪਾਂ ਬਰੋਕਲੀ ਦੀ ਖੇਤੀ ਕਰ ਸਕਦੇ ਹਾਂ, ਗੋਭੀ ਦੀ ਖੇਤੀ ਕਰ ਸਕਦੇ ਹਾਂ। ਤੁਹਾਡੇ ਜਿਹੜੇ ਵੀ ਆਪਣੇ ਘਰ ਦੇ ਵਿੱਚ ਜਿਹੜੀ ਸਬਜ਼ੀਆਂ ਦੀ ਆਪਾਂ ਵਰਤੋਂ 'ਚ ਲਿਆਉਂਦੇ ਹਾਂ, ਉਹ ਸਾਰੀ ਆਪਣੇ ਇਸ ਹਿਸਾਬ ਨਾਲ ਲੱਗ ਸਕਦੀ ਹੈ। ਬਸ ਇਹਦੇ ਵਿੱਚ ਅਸੀਂ ਮੂਲੀ, ਆਲੂ, ਗਾਜਰ ਇਸ ਤਰ੍ਹਾਂ ਦੀ ਸਬਜ਼ੀ ਨਹੀਂ ਲਗਾ ਸਕਦੇ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਨਾਲ ਇੱਕ ਪਾਈਪ ਆ, ਇੱਕ ਪਾਈਪ ਲੈਣਾ, ਉਸ ਤੋਂ ਬਾਅਦ ਕੀ ਆ, ਢਾਂਚਾ ਬਣਿਆ ਹੋਇਆ, ਮਿੱਟੀ ਦੇ ਪੈਣੀ ਆ ਜਾਂ ਕੀ ਪਾਉਂਦੇ ਆ ਇਹਦੇ ਵਿੱਚ, ਕੱਪ ਦੇ ਵਿੱਚ ਕੀ ਪਾਉਂਦੇ ਹੋ, ਉਹਦੇ ਬਾਰੇ ਥੋੜ੍ਹਾ ਦਿਖਾਓ ਸਾਨੂੰ।
ਇਸ ਪਾਈਪ ਦੇ ਅੰਦਰ ਪਾਣੀ ਦਾ ਫਲੋ ਚੱਲ ਰਿਹਾ ਹੁੰਦਾ, ਲਗਾਤਾਰ ਪਾਣੀ ਵਗ ਰਿਹਾ ਹੁੰਦਾ ਹੈ ਤੇ ਪਾਣੀ ਜਿਹੜਾ ਵਗ ਰਿਹਾ ਹੁੰਦਾ ਹੈ, ਆਹ ਜੜ੍ਹਾਂ ਦੇਖ ਸਕਦੇ ਹੋ ਤੁਸੀਂ, ਆਹ ਬੂਟੇ ਦੀ ਜੜ੍ਹਾਂ ਜਿਹੜੀਆਂ ਹੈਗੀਆਂ ਨੇ, ਆਹ ਪਾਣੀ ਸੋਖਦੀਆਂ ਹੁੰਦੀਆਂ ਨੇ ਤੇ ਬੂਟਾ ਜਿਹੜਾ ਅਸੀਂ ਰੱਖਿਆ ਹੋਇਆ, ਤੁਸੀਂ ਪਾਣੀ ਦੇਖ ਸਕਦੇ ਹੋ। ਇਹ ਬੂਟੇ ਨੂੰ ਫਿਕਸ ਕਰਨ ਵਾਸਤੇ ਅਸੀਂ ਆਹ ਜਿਹੜੀ ਕਲੇ ਬਾਲ ਹੈ ਯੂਜ਼ ਕੀਤੀ ਹੋਈ ਹੈ। ਇਹਦੀ ਥਾਂ ਤੇ ਤੁਸੀਂ ਪਰਲਾਈਟ, ਵਰਮੋਕਲਾਈਟ, ਕੋਕੋਪੀਟ, ਕੋਈ ਵੀ ਦੂਸਰੀ ਚੀਜ਼ ਵੀ ਆਪਾਂ ਵਰਤੋਂ 'ਚ ਲਿਆ ਸਕਦੇ ਹਾਂ। ਤੇ ਤੁਸੀਂ ਜੜ੍ਹਾਂ ਦੇਖ ਸਕਦੇ ਹੋ, ਲਗਾਤਾਰ ਕਿੰਨੀ ਸੰਘਣੀ ਜੜ੍ਹਾਂ ਹੈਗੀਆਂ ਨੇ। ਇਹ ਹਾਈਡਰੋਪੋਨਿਕ ਸਿਸਟਮ ਕਰਕੇ ਹੈ, ਕਿਉਂਕਿ ਲਗਾਤਾਰ ਪਾਣੀ 24 ਘੰਟੇ ਚੱਲਦੇ ਰਹਿੰਦਾ। ਜਦੋਂ ਤੱਕ ਫਸਲ ਪੂਰੀ ਨਹੀਂ ਹੋ ਜਾਂਦੀ, ਉਦੋਂ ਤੱਕ ਅਸੀਂ ਪਾਣੀ ਲਗਾਤਾਰ ਚਲਾਈ ਰੱਖਦੇ ਹਾਂ।
ਸਰ, ਇਹਦੇ ਨਾਲ ਪਾਣੀ ਵੀ ਘੱਟ ਲੱਗਦਾ ਹੈਗਾ ਤੇ ਖਾਦਾਂ ਜਿਹੜੀਆਂ ਨੇ ਜ਼ਹਿਰ ਪਾਉਂਦੇ ਆ ਜਾਂ ਰਸਾਇਣਿਕ ਖਾਦ ਪਾਉਂਦੇ, ਉਹਦੀ ਲੋੜ ਨਹੀਂ ਪੈਂਦੀ।
ਜੀ ਜੀ, ਇਹਦੇ ਵਿੱਚ ਤੁਸੀਂ ਦੇਖੋਗੇ ਆ 100 ਲੀਟਰ ਦਾ ਟੈਂਕ ਜਿਹੜਾ ਹੈਗਾ 140 ਬੂਟਿਆਂ ਵਾਸਤੇ 1.5 ਤੋਂ 2 ਹਫ਼ਤਾ ਚੱਲ ਜਾਂਦਾ। 100 ਲੀਟਰ ਪਾਣੀ, 100 ਲੀਟਰ ਪਾਣੀ ਦੇ ਵਿੱਚ ਅਸੀਂ 1 ਗ੍ਰਾਮ, 1 ਗ੍ਰਾਮ ਦਾ ਹਜ਼ਾਰਵਾਂ ਤੇ 1 ਗ੍ਰਾਮ ਦਾ ਸੌਵਾਂ ਹਿੱਸਾ ਜਿਹੜੇ ਦੂਸਰੇ ਜ਼ਰੂਰੀ ਤੱਤ ਹੁੰਦੇ ਨੇ ਉਹ ਅਸੀਂ ਪਾਏ ਹੁੰਦੇ ਨੇ, ਉਹ 2 ਹਫ਼ਤੇ 1.5 ਹਫ਼ਤੇ ਚੱਲ ਜਾਂਦੇ। ਇਹਦਾ ਮਤਲਬ ਹੈ ਨਾ ਸਿਰਫ ਅਸੀਂ ਪਾਣੀ ਬਚਾ ਰਹੇ ਹਾਂ, ਅਸੀਂ ਖਾਦ ਵੀ ਬਚਾ ਰਹੇ ਹਾਂ, ਜਿਹੜੀ ਸਭ ਤੋਂ ਮਹਿੰਗੀ ਪੈਂਦੀ ਹੈ। ਸਪਰੇ ਦੇ ਜ਼ਹਿਰਾਂ ਦੀ ਕੋਈ ਆਪਾਂ ਯੂਜ਼ ਨਹੀਂ ਕਰਦੇ, ਦੇਖ ਸਕਦੇ ਹੋ ਤੁਸੀਂ।
ਤੇ ਝਾੜ ਵੀ ਜਿਹੜਾ ਇਹਦਾ ਕਿੰਨਾ ਕੁ ਝਾੜ ਹੈ?
ਹਾਂਜੀ, ਇਹ ਜਿਹੜਾ ਤੁਸੀਂ ਚੈਰੀ ਟੋਮੈਟੋ ਜਿਹੜਾ ਹੈਗਾ ਬਾਹਰ ਜਿਹੜੇ ਹੈਗਾ 3 ਕਿਲੋ ਤੱਕ ਲੈ ਸਕਦੇ, ਪਰ ਅਸੀਂ ਜਿਹੜਾ ਗ੍ਰੀਨ ਹਾਊਸ ਦੇ ਅੰਦਰ ਲਗਾਇਆ ਹੋਇਆ ਹੈ, ਇਹ ਅਸੀਂ 3.5 ਤੇ 4 ਕਿਲੋ ਵੀ ਝਾੜ ਲੈ ਸਕਦੇ ਹਾਂ।
ਇਹ ਪੂਰਾ 12 ਮਹੀਨੇ ਇਸ ਤਰ੍ਹਾਂ ਦੀ ਫਸਲ ਲੈ ਸਕਦੇ ਆ ਜੀ?
ਅਲੱਗ-ਅਲੱਗ ਵੱਖਰੀਆਂ ਵੱਖਰੀਆਂ ਫਸਲਾਂ ਪੂਰੇ 12 ਮਹੀਨੇ ਚੱਲ ਸਕਦੀਆਂ ਨੇ ਇਹਦੇ ਅੰਦਰ ਸਰ।
ਤੇ ਖਰਚਾ ਕਿੰਨਾ ਕੁ ਆਉਂਦਾ? ਕੋਈ ਸਬਸਿਡੀ ਹੈਗੀ ਹੈ ਜੇ ਕਿਸਾਨ ਵੱਡੇ ਪੱਧਰ ਤੇ ਕਰਦੇ ਨੇ?
ਜੇ ਖਰਚੇ ਦੀ ਗੱਲ ਕਰੀਏ, ਆਪਣਾ ਇਹ ਸਿਸਟਮ ਲੱਗਿਆ ਹੋਇਆ ਹੈ, ਇਸ ਸਿਸਟਮ ਦਾ ਖਰਚਾ ਜਿਹੜਾ ਹੈ 10 ਤੋਂ 12 ਹਜ਼ਾਰ ਰੁਪਏ, ਕਿਉਂਕਿ ਮੇਨ ਆਪਣੇ ਲੋਹੇ ਦਾ ਖਰਚਾ ਹੈਗਾ। ਜੇ ਘਰ ਵਾਸਤੇ ਆਪਾਂ ਯੂਜ਼ ਕਰਾਂਗੇ 2 ਤੋਂ 3 ਹਜ਼ਾਰ ਦੇ ਵਿੱਚ ਤੁਸੀਂ ਇਹੋ ਜਿਹੇ ਸਿਸਟਮ, ਜਿਹੜੀ 6 ਮੀਟਰ ਪਾਈਪ ਹੈ, ਉਹ 1.5 2 ਮੀਟਰ ਵਾਲੀ ਪਾਈਪ ਤੁਸੀਂ ਲਗਾ ਕੇ ਆਪਣੇ ਘਰ ਦੇ ਵਿੱਚ 2-3 ਹਜ਼ਾਰ ਦੇ ਵਿੱਚ ਸਿਸਟਮ ਤਿਆਰ ਕਰ ਸਕਦੇ ਹੋ।
ਬਿਲਕੁਲ ਦੋਸਤੋ, ਅਸੀਂ ਅੱਜ ਤੁਹਾਨੂੰ ਦਿਖਾਇਆ ਹਾਈਡਰੋਪੋਨਿਕ ਸਿਸਟਮ ਨਾਲ ਕਿਸ ਤਰ੍ਹਾਂ ਨਾਲ ਅਸੀਂ ਆਪਣੇ ਘਰਾਂ ਦੇ ਵਿੱਚ ਛੋਟੇ ਇਹ ਥਾਂ ਦੇ ਵਿੱਚ ਆਪਾਂ ਖੇਤੀ ਕਰ ਸਕਦੇ ਹਾਂ।
ਜਿਸ ਤਰ੍ਹਾਂ ਨਾਲ ਜਿਹੜੀਆਂ ਫਸਲਾਂ ਮਿੱਟੀ ਦੇ ਵਿੱਚ ਨਹੀਂ ਹੁੰਦੀਆਂ, ਟਮਾਟਰ, ਸ਼ਿਮਲਾ ਮਿਰਚ, ਉਸ ਤੋਂ ਇਲਾਵਾ ਜਿਹੜਾ ਹੈਗਾ ਕਈ ਫਸਲਾਂ, ਮਿਰਚਾਂ, ਕਈ ਫਸਲਾਂ ਜਿਹੜੀਆਂ ਧਰਤੀ 'ਚ ਨਹੀਂ ਹੁੰਦੀਆਂ, ਜਿਵੇਂ ਇਹ ਘਈਆ ਕੱਦੂ ਨੇ ਜਿਹੜੇ ਉਹ 'ਚ ਹੁੰਦੇ ਨੇ, ਉਹਨਾਂ ਤੋਂ ਉਹ ਅਸੀਂ ਫਸਲਾਂ ਲੈ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਆ ਟਮਾਟਰ ਜਿਹੜੇ ਉੱਗੇ ਹੋਏ ਨੇ। ਇਹਦਾ ਝਾੜ ਵੀ ਜੇਕਰ ਕਮਰਸ਼ੀਅਲ ਪੱਧਰ ਤੇ ਕੋਈ ਕਿਸਾਨ ਕਰਨਾ ਚਾਹੁੰਦਾ ਹੈਗਾ ਤਾਂ ਇਹਦਾ ਝਾੜ ਵੀ ਬਾਹਰ ਨਾਲੋਂ ਜ਼ਿਆਦਾ ਜਿਹੜਾ ਮਿਲ ਸਕਦਾ। ਸਭ ਤੋਂ ਵੱਡੀ ਗੱਲ ਆ ਜਿਹੜੀ ਖਾਦ ਆ ਨਾ ਮਾਤਰ, ਜਿਹੜੇ ਜ਼ਹਿਰਾਂ ਦੀ ਵਰਤੋਂ ਹੁੰਦੀ ਉਹ ਨਹੀਂ ਹੈਗੀ। ਬਿਨਾਂ ਜ਼ਹਿਰਾਂ ਤੋਂ, ਬਿਨਾਂ ਰਸਾਇਣਾਂ ਤੋਂ ਸਾਨੂੰ ਘਰ ਦੀ ਹੀ ਜਿਹੜੀ ਹੈਗੀ ਆ ਖੇਤੀ ਦੇ ਵਿੱਚੋਂ ਟਮਾਟਰ, ਮਿਰਚਾਂ, ਸ਼ਿਮਲਾ ਮਿਰਚ, ਬਰੋਕਲੀ ਮਿਲ ਸਕਦੀ ਆ। ਸੋ ਦੋਸਤੋ, ਸਾਡੀ ਪੇਸ਼ਕਸ਼ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਜਰੂਰ ਦੱਸਿਓ। ਦੇਖਦੇ ਰਹੋ Daily Public News.